D9 Alkaline Water company Zirakpur ਵੱਲੋਂ ਦੁਨੀਆ ਦਾ ਬਿਹਤਰੀਨ ਪਾਣੀ ਦੀ ਏਜੰਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਖੋਲ੍ਹੀ ਗਈ। ਭੁਪਿੰਦਰ ਸਿੰਘ ਰਾਜੂ ਨੂੰ D9 alkaline water Amritsar Sahib ਦੇ ਸੁਪਰ ਡਿਸਟ੍ਰੀਬਿਊਟਰ ਬਣਨ ਦਾ ਮਾਣ ਪ੍ਰਾਪਤ ਹੋਇਆ। ਭੁਪਿੰਦਰ ਸਿੰਘ ਰਾਜੂ ਵੱਲੋਂ D9 alkaline water ਦੀ ਖੋਲ੍ਹੀ ਏਜੰਸੀ ਦਾ ਉਦਘਾਟਨ ਕਰਨ ਲਈ ਕੰਪਨੀ ਦੇ ਸੀਈਓ ਹਰਭਜਨ ਸਿੰਘ, ਫਤਿਹ ਸਿੰਘ ਅਤੇ ਉਹਨਾਂ ਦੀ ਟੀਮ ਪਹੁੰਚੀ। ਇਸ ਮੌਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਮੁਖੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੀ ਪਹੁੰਚੇ ਅਤੇ ਕੰਪਨੀ ਦੇ ਸੀਈਓ ਹਰਭਜਨ ਸਿੰਘ ਅਤੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਤੋਂ ਬਾਅਦ ਰੀਬਨ ਕੱਟ ਕੇ D9 alkaline water ਦੀ ਅੰਮ੍ਰਿਤਸਰ ਸਾਹਿਬ ਵਿੱਚ ਖੋਲ੍ਹੀ ਗਈ ਏਜੰਸੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਮੁਖੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਪ੍ਰਸਾਦ ਦਿੱਤਾ ਗਿਆ। ਇਸ ਮੌਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਮੁਖੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਸਰਦਾਰ ਭੁਪਿੰਦਰ ਸਿੰਘ ਰਾਜੂ ਏਜੰਸੀ ਦੇ ਓਨਰ ਨੂੰ ਸੀਟ ਤੇ ਬਿਠਾਇਆ ਗਿਆ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਭਾਈ ਸਾਹਿਬ ਵੱਲੋਂ ਸਰਦਾਰ ਭੁਪਿੰਦਰ ਸਿੰਘ ਰਾਜੂ ਅਤੇ ਕੰਪਨੀ ਦੇ ਸੀਈਓ ਸਰਦਾਰ ਹਰਭਜਨ ਸਿੰਘ ਨੂੰ ਅੰਮ੍ਰਿਤਸਰ ਵਿੱਚ ਨਵੀਂ ਏਜੰਸੀ ਖੋਲ੍ਹਣ ਦੇ ਲਈ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਗਈ। ਤਰਨਤਾਰਨ ਰੋਡ ਵਿਖੇ ਖੋਲ੍ਹੀ ਗਈ D9 alkaline water ਦੀ ਏਜੰਸੀ ਦੇ ਉਦਘਾਟਨ ਤੋਂ ਬਾਅਦ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ D9 alkaline water ਦੇ ਸੀਈਓ ਸਰਦਾਰ ਹਰਭਜਨ ਸਿੰਘ ਅਤੇ ਅੰਮ੍ਰਿਤਸਰ ਦੇ ਏਜੰਸੀ ਦੇ ਮਾਲਕ ਸਰਦਾਰ ਭੁਪਿੰਦਰ ਸਿੰਘ ਰਾਜੂ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਸ ਮੌਕੇ D9 alkaline water ਦੇ ਸੀਈਓ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਸੰਗਤਾਂ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਕੀਰਤਨ ਸਰਵਣ ਕੀਤਾ। ਇਸ ਮੌਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਖੋਲ੍ਹੀ ਗਈ D9 alkaline water ਦੀ ਏਜੰਸੀ ਸਰਬ ਐਲਕਲਾਈਨ ਵਾਟਰ ਸਪਲਾਇਰ ਦਾ ਪੋਸਟਰ ਜਾਰੀ ਕੀਤਾ ਗਿਆ।
ਇਸ ਕੰਪਨੀ ਦੇ ਜਿਹੜੇ ਉਹ ਆਪ ਜੀ ਦੇ ਦਰਸ਼ਨ ਕਰ ਰਹੇ ਨੇ ਤੇ ਫਿਰ ਉਸ ਤੋਂ ਬਾਅਦ ਭਾਈ ਸਾਹਿਬ ਜੀ ਕੀਰਤਨ ਦੀ ਪਰਮਤਾ ਕਰਨਗੇ। ਇੱਕ ਅਸੀਸ ਦੇ ਦਿਓ ਇਹ ਸਾਰੀ ਟੀਮ ਨੂੰ। ਬੋਲੇ ਸੋ ਨਿਹਾਲ।
ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪਾਂ ਸਾਰੇ ਜੁੜ ਬੈਠੇ ਹਾਂ। ਅਦਬ ਵਿੱਚ ਆਈਏ, ਸੀਸ ਨੂੰ ਝੁਕਾ ਕਰਕੇ ਦੋਨੇ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ ਵਿੱਚ ਗੱਜ ਗਜਾ ਕਰਕੇ ਜੈਕਾਰਾ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਹਰਭਜਨ ਸਿੰਘ ਔਰ ਇੱਥੇ ਗੁਰੂ ਨਗਰੀ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰ ਦੇ ਲਾਇਕ ਬਾਬਾ ਸਾਹਿਬ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਭਾਈ ਭੁਪਿੰਦਰ ਸਿੰਘ ਜੀ ਰਾਜੂ, ਜਿਨ੍ਹਾਂ ਨੇ ਐਲਕਲਾਈਨ ਵਾਟਰ ਡਿਸਟ੍ਰੀਬਿਊਟਰ ਦੀ ਅੱਜ ਸ਼ੁਰੂਆਤ ਕੀਤੀ ਹੈ। ਮੈਂ ਆਪਣੀ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਅੱਜ ਆਪਣੇ ਹਿੰਦੁਸਤਾਨ ਦੇ ਵਿੱਚ ਬਿਮਾਰੀਆਂ ਬਹੁਤ ਹੱਦ ਤੱਕ ਵੱਧ ਰਹੀਆਂ ਨੇ। ਆਪਣੇ ਸਰੀਰ ਦੇ ਵਿੱਚ 70% ਤੱਕ ਪਾਣੀ ਹੈ, ਪਰ ਆਪਾਂ ਨੂੰ ਕਿਸੇ ਨੇ ਅੱਜ ਤੱਕ ਇਹ ਨਹੀਂ ਦੱਸਿਆ ਕਿ ਤੁਸੀਂ ਪਾਣੀ ਕਿੱਦਾਂ ਦਾ ਪੀਣਾ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਉੱਤਮ ਪਾਣੀ ਹੈ, ਜਿਹਨੂੰ ਵਰਲਡ ਦੇ ਵਿੱਚ ਸਭ ਤੋਂ ਉੱਤਮ ਪਾਣੀ ਮੰਨਿਆ ਗਿਆ, ਵੱਡੇ ਵੱਡੇ ਐਕਟਰ, ਸੈਲੀਬ੍ਰਿਟੀ, ਵੱਡੇ ਵੱਡੇ ਜਿਹੜੇ ਉਦਯੋਗਪਤੀ ਹੈ ਇਸ ਪਾਣੀ ਨੂੰ ਪੀਂਦੇ ਆ, ਪਰ ਆਮ ਬੰਦੇ ਦੀ ਪਹੁੰਚ ਚੋਂ ਪਾਣੀ ਕਿਤੇ ਨਾ ਕਿਤੇ ਬਾਹਰ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਿ ਇਹ ਪਾਣੀ ਨੂੰ ਹਰ ਘਰ ਤੱਕ ਪਹੁੰਚਾਇਆ ਜਾਏ। ਜਿਹੜੇ ਪਾਣੀ ਦੀ ਕੀਮਤ 200, 300, 400 ਰੁਪਏ ਲੀਟਰ ਤੋਂ ਸ਼ੁਰੂਆਤ ਹੁੰਦੀ ਹੈ, ਅਸੀਂ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਉਸ ਪਾਣੀ ਨੂੰ ਸਿਰਫ ਔਰ ਸਿਰਫ 10 ਰੁਪਏ ਲੀਟਰ ਦੇ ਵਿੱਚ 20 ਲੀਟਰ ਦੇ can ਦੇ ਰਾਹੀਂ 200 ਰੁਪਏ ਦਾ ਸਪਲਾਈ ਕਰ ਰਹੇ ਹਾਂ। ਸੋ ਮੈਂ ਅਰਦਾਸ ਬੇਨਤੀ ਕਰਨਾ ਚਾਹੂੰਗਾ ਆਪ ਸਭ ਸਿੱਖ ਸੰਗਤਾਂ ਦੇ ਅੱਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਦੇਸ਼ ਦਾ ਨਹੀਂ ਬਲਕਿ ਦੁਨੀਆ ਦਾ ਸਭ ਤੋਂ ਉੱਤਮ ਪਾਣੀ ਆਪਣੇ ਕੋਲ ਮੌਜੂਦ ਹੈ। ਸੋ ਆਪਾਂ ਸਾਰੀਆਂ ਸੰਗਤਾਂ ਇਸ ਪਾਣੀ ਦੇ ਨਾਲ ਜੁੜੀਏ, ਆਪਣੇ ਘਰ ਦੇ ਵਿੱਚੋਂ ਬਿਮਾਰੀ ਨੂੰ ਕੱਢੀਏ। ਸਾਡੇ ਕੋਲ ਇਦਾਂ ਦੇ ਰਿਜ਼ਲਟ ਨੇ ਇਸ ਪਾਣੀ ਨੂੰ ਪੀਣ ਵਾਲੇ ਕਿ 15-15 ਸਾਲ ਪੁਰਾਣੀ ਜਿਨ੍ਹਾਂ ਦੀ ਸ਼ੂਗਰ ਸੀ, 15-15 ਸਾਲ ਪੁਰਾਣੇ ਜਿਨ੍ਹਾਂ ਦੀ ਕਿਸੇ ਤਰ੍ਹਾਂ ਦੀ ਬੀਪੀ ਦੀ ਸ਼ਿਕਾਇਤ ਸੀ ਜਾਂ ਗੋਡਿਆਂ ਦੀ ਕੋਈ ਦਿੱਕਤ ਸੀ, ਇਸ ਪਾਣੀ ਨੂੰ ਪੀਣ ਨਾਲ ਠੀਕ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦਾ ਦਾਸ, ਵਾਹਿਗੁਰੂ ਜੀ ਕਾ ਖਾਲਸਾ। ਇਹ ਨਾ ਸਮਝਿਓ ਪਾਣੀ ਵਿੱਚ ਕਿਤੇ ਭਲਾਈ ਕੇਂਦਰ ਦਾ ਹਿੱਸਾ ਹੈਗਾ ਕੋਈ, ਤੁਸੀਂ ਕਹੋ ਬੜੀ ਹਾਈਲਾਈਟ ਕਰੀ ਜਾਂਦੇ। ਸਿਰਫ ਇੱਕ ਸਾਰੀ ਇਹਨਾਂ ਦੀ ਚੀਜ਼ ਨੂੰ ਮੈਂ ਸਮਝਿਆ ਬਈ ਕਈ ਵਾਕਈ ਜਿਸ ਢੰਗ ਨਾਲ ਆ ਰਿਹਾ ਬਣ ਕੇ, ਜਿਹੜੇ ਆਪਣੇ ਘਰ ਹੈਗੇ ਆ ਉਹਨਾਂ ਵਾਸਤੇ ਇਹਨਾਂ ਨੇ ਬਹੁਤ ਵਧੀਆ ਕੀਤਾ। 20 ਲੀਟਰ ਦੀ ਕੈਨੀ ਵੀ ਕੱਢੀ ਹੈ, ਉਹ 20 ਲੀਟਰ ਦੀ ਕੈਨੀ ਸਿਰਫ 200 ਰੁਪਏ ਦੀ ਹੈ, ਮਤਲਬ 10 ਰੁਪਏ ਲੀਟਰ ਸਾਰਾ ਪੈ ਗਿਆ। ਤੇ ਸਾਰੇ ਘਰ ਦੇ ਵਿੱਚ ਮਸਲੇ ਮੁੱਕ ਗਏ ਕਈ ਚੀਜ਼ਾਂ ਲਾਉਣ ਦੇ, ਫਰੈਸ਼ ਕਰਨ ਦੇ ਪਾਣੀ ਦੇ।
ਤੇ ਇਹਦੇ 'ਚ ਕੋਈ ਸਾਡਾ ਕੋਈ ਨਹੀਂ, ਸਾਨੂੰ ਚਲੋ ਵਾਹਿਗੁਰੂ ਨੇ ਬਹੁਤ ਇੰਨਾ ਕੁਝ ਦਿੱਤਾ। ਇਹ ਸਿਰਫ ਸਾਡੇ ਬੱਚੇ ਵੀਰ ਨੇ ਸ਼ੁਰੂ ਕੀਤਾ ਹੈ, ਭੁਪਿੰਦਰ ਸਿੰਘ ਰਾਜੂ ਨੇ, ਤੇ ਕਹਿੰਦੇ ਅੱਜ ਦਾ ਪ੍ਰੋਗਰਾਮ ਇਹਨਾਂ ਵੱਲੋਂ ਹੈ ਤੇ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਹੈ। ਤੇ ਇਹ ਭਲਾਈ ਕੇਂਦਰ ਤੋਂ ਸਿਰਫ 20-25 ਬਿਲਡਿੰਗਾਂ ਇੱਧਰ ਨੂੰ ਜਾਓ ਇਸੇ ਲਾਈਨ ਵਿੱਚ, ਉੱਥੇ ਸਾਰਾ ਸ਼ੋਰੂਮ ਬਣਾਇਆ ਹੈ। ਜਿਹਨੇ ਵੀ ਕੱਲ੍ਹ ਨੂੰ ਮੇਲ ਕਰਨਾ ਹੋਵੇ ਉੱਥੇ ਕਰ ਸਕਦਾ ਹੈ। ਥੋੜ੍ਹਾ ਕਲੀਅਰ ਕਰਨਾ ਚਾਹੀਦਾ ਸੀ ਤਾਂ ਮੈਂ ਕੀਤਾ ਹੈ। ਹੁਣ ਇਹਨਾਂ ਸਾਰਿਆਂ ਦਾ ਸਤਿਕਾਰ ਹੋਏਗਾ, ਅਸੀਸ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਮੌਕੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਦੇ ਮੁਖੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਕੰਪਨੀ ਦੇ ਸੀਈਓ ਸਰਦਾਰ ਹਰਭਜਨ ਸਿੰਘ ਅਤੇ ਅੰਮ੍ਰਿਤਸਰ ਏਜੰਸੀ ਦੇ ਮਾਲਕ ਭੁਪਿੰਦਰ ਸਿੰਘ ਰਾਜੂ ਅਤੇ ਜ਼ੀਰਕਪੁਰ ਤੋਂ ਆਏ ਹੋਏ D9 alkaline water company ਦੇ ਸਮੁੱਚੇ ਦਰਜਾ ਬਦਰਜਾ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੰਪਨੀ ਦੇ ਸੀਈਓ ਸਰਦਾਰ ਹਰਭਜਨ ਸਿੰਘ ਨੇ ਦੱਸਿਆ ਕਿ D9 alkaline water Japan ਦੀ ਤਕਨੀਕ ਨਾਲ ਬਣਾਇਆ ਗਿਆ 9 pH ਦਾ ਪਾਣੀ ਹੈ, ਜਿਹੜਾ ਸਰੀਰ ਦੇ ਸਾਰੇ ਰੋਗਾਂ ਨੂੰ ਦੂਰ ਕਰਦਾ ਹੈ। ਇਸ ਮੌਕੇ D9 alkaline water company ਦੇ ਸੀਈਓ ਸਰਦਾਰ ਹਰਭਜਨ ਸਿੰਘ ਅਤੇ ਸਰਦਾਰ ਫਤਿਹ ਸਿੰਘ ਵੱਲੋਂ ਬੀਬੀ ਕੋਲਾਂ ਜੀ ਭਲਾਈ ਕੇਂਦਰ ਦੇ ਮੁਖੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ।
ਸਾਰਿਆਂ ਨੂੰ ਬਹੁਤ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਸਾਰੀ ਪ੍ਰੈਸ ਦਾ, ਮੀਡੀਆ ਦਾ ਧੰਨਵਾਦ ਹੈ। ਤੁਹਾਡਾ ਬਹੁਤ ਵੱਡਾ ਰੋਲ ਹੈ ਕਿਸੇ ਇੱਕ ਚੀਜ਼ ਨੂੰ ਲੱਖਾਂ ਤੱਕ ਪਹੁੰਚਾਉਣ ਦਾ। ਆਪ ਜੀ ਦਾ ਸਮਾਂ ਕੱਢ ਕੇ ਸਾਡੇ ਵੀਰ ਭੁਪਿੰਦਰ ਸਿੰਘ ਰਾਜੂ ਨੂੰ ਨਿਵਾਜਣਾ, ਇਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਇੱਥੇ ਸਰਬ ਅਲਕਲਾਈ ਕੰਪਨੀ ਵੱਲੋਂ ਜੋ D9 alkaline water, ਆਹ ਸਾਰੀਆਂ ਸ਼ੀਸ਼ੀਆਂ ਤੁਸੀਂ ਸਾਰੀਆਂ ਵੇਖ ਰਹੇ ਹੋ ਇੱਥੇ, ਇਹ ਅੰਮ੍ਰਿਤਸਰ ਦਾ ਡਿਸਟ੍ਰੀਬਿਊਟਰ ਜਿਹੜਾ ਸਾਰਾ ਬਣਾਇਆ ਗਿਆ ਹੈ ਭੁਪਿੰਦਰ ਸਿੰਘ ਰਾਜੂ ਵੀਰ ਜੀ, ਇਹਨਾਂ ਦੇ ਇਸ ਸ਼ੋਰੂਮ ਨੂੰ, ਔਰ ਪੂਰੀ ਜਾਣਕਾਰੀ ਤੇ ਇਸ ਵਾਟਰ ਦੇ ਜਿਹੜੇ ਐਮਡੀ ਨੇ ਕੰਪਨੀ ਦੇ, ਉਹ ਦੇਣਗੇ। ਜਿੰਨਾ ਕੁ ਮੈਨੂੰ ਇਹਨਾਂ ਨੇ ਦੱਸਿਆ ਵੀ ਆਪਣਾ ਇਹ ਸਾਰਾ ਜਾਪਾਨੀ ਮਸ਼ੀਨਾਂ ਵਿੱਚੋਂ ਪਾਣੀ ਆਇਆ ਹੈ। ਸਾਰਾ ਇਹਦੇ ਚੋਂ ਜਿੰਨੀ ਸ਼ੁੱਧਤਾ ਲਿਆਈ ਜਾ ਸਕਦੀ ਹੈ ਔਰ ਕਈ ਤਰ੍ਹਾਂ ਦੇ ਸਰੀਰਾਂ ਦੇ ਰੋਗਾਂ ਨੂੰ ਵੀ ਇਹ ਖਤਮ ਕਰਦਾ ਹੈ। ਇਹਦੇ ਸ਼ੁੱਧਤਾ ਕਰਕੇ ਬਹੁਤ ਸਾਰੀਆਂ ਘੱਟ ਬਿਮਾਰੀਆਂ ਲੱਗਦੀਆਂ ਇਹਨੂੰ ਪੀਣ ਦੇ ਨਾਲ, ਜਿਵੇਂ ਇਹਨਾਂ ਨੇ ਦੱਸਿਆ। ਔਰ ਕਾਫੀ ਜਗ੍ਹਾ ਇਹਨਾਂ ਦੀਆਂ ਫੈਕਟਰੀਆਂ ਨੇ। ਆਪ ਜੀ ਨੂੰ ਬਹੁਤਾ ਟਾਈਮ ਨਹੀਂ ਲੰਬਾ, ਇੱਕ ਅੱਧਾ ਮਿੰਟ, 1.5 ਮਿੰਟ ਜਾਣਕਾਰੀ ਵੀ ਦੇਣਗੇ। ਤੇ ਇਹ ਚੀਜ਼ ਘਰ ਘਰ ਤੱਕ ਪਹੁੰਚੇ, ਹਰ ਜਗ੍ਹਾ ਪਹੁੰਚੇ।
ਤੇ ਸਾਡੇ ਵੀ ਇੱਕ ਦੋ ਸੱਜਣਾ ਨੇ ਇਹਨੂੰ ਵਰਤਿਆ, ਕਾਫੀ ਉਹ ਦਿਨ ਦਾ ਉਹਨਾਂ ਨੂੰ ਅੰਦਰ ਦੇ ਜਿਹੜੇ ਕੋਈ ਤਕਲੀਫਾਂ ਸੀ, ਉਹ ਵੀ ਆਰਾਮ ਹੈ। ਪਾਣੀ ਬਹੁਤ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੁਰੂ ਨਾਨਕ ਸਾਹਿਬ ਨੇ ਆਪ ਆਖਿਆ, "ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ।" ਪਾਣੀ ਨੂੰ ਪਿਤਾ ਕਿਹਾ ਵੀ ਇਹਨੂੰ ਵਾਤਾਵਰਨ ਨੂੰ ਵੱਧ ਤੋਂ ਵੱਧ ਸ਼ੁੱਧ ਰੱਖਿਆ ਜਾਵੇ ਤੇ ਸ਼ੁੱਧਤਾ ਦੀ ਸਾਰੀ ਚੀਜ਼ ਨੂੰ ਇਹ ਲਿਆ ਰਹੇ ਨੇ ਮਾਰਕੀਟ ਦੇ ਵਿੱਚ। ਅੱਜ ਇਹਦੇ ਡਿਸਟ੍ਰੀਬਿਊਟਰ ਭੁਪਿੰਦਰ ਸਿੰਘ ਰਾਜੂ ਵੀਰ ਜੀ ਦੇ ਦਫ਼ਤਰ ਦਾ ਮਹੂਰਤ ਹੋਇਆ ਹੈ। ਸ਼ੋਰੂਮ ਦਾ ਸਾਰਾ ਇੱਥੋਂ ਅੰਮ੍ਰਿਤਸਰ ਨੂੰ ਸਪਲਾਈ ਹੋਇਆ ਕਰੇਗਾ। ਵਧਾਈ ਦਿੰਦਾ ਦਾਸ, ਮੀਡੀਆ ਨੂੰ ਵੀ ਵਧਾਈ ਦਿੰਦਾ ਹੈ, ਇਹਨਾਂ ਨੂੰ ਵੀ ਵਧਾਈ ਦਿੰਦਾ ਹੈ, ਫਤਿਹ ਸਿੰਘ ਨੂੰ ਵੀ, ਐਮਡੀ ਸਾਹਿਬ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਰਾਜੂ ਜੀ, ਵੱਡੇ ਭਾਈ ਸਾਹਿਬ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਤੇ ਤੁਹਾਡੇ ਵੱਲੋਂ ਅੰਮ੍ਰਿਤਸਰ ਦੇ ਵਿੱਚ D9 alkaline ਏਜੰਸੀ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਦੇਸ਼ ਦਾ ਨਹੀਂ ਬਲਕਿ ਦੁਨੀਆ ਦਾ ਸਭ ਤੋਂ ਬਿਹਤਰੀਨ, ਸਭ ਤੋਂ ਉੱਤਮ ਪਾਣੀ ਜਿਹੜਾ ਹੈਗਾ ਹੈ, ਉਹ ਅੱਜ ਅੰਮ੍ਰਿਤਸਰ ਵਾਸੀਆਂ ਨੂੰ ਮਿਲਣ ਜਾ ਰਿਹਾ ਹੈ। ਔਰ ਉਹਦੇ ਵਿੱਚ ਸਾਡੇ ਬਹੁਤ ਹੀ ਅਜ਼ੀਜ਼ ਤੇ ਸਤਿਕਾਰ ਦੇ ਲਾਇਕ ਸਾਡੇ ਵੱਡੇ ਭਾਈ ਭੁਪਿੰਦਰ ਸਿੰਘ ਜੀ ਰਾਜੂ, ਜਿਨ੍ਹਾਂ ਨੇ ਇਹ ਉਦਮ ਉਪਰਾਲਾ ਕੀਤਾ ਔਰ ਅੰਮ੍ਰਿਤਸਰ ਵਾਸੀਆਂ ਵਾਸਤੇ ਇੱਕ ਡਿਸਟ੍ਰੀਬਿਊਟਰਸ਼ਿਪ ਦੀ ਸ਼ੁਰੂਆਤ ਕੀਤੀ।
ਆਮ ਲੋਕ ਘਰਾਂ ਦੇ ਵਿੱਚ ਪਾਣੀ ਵਰਤਦੇ ਨੇ, ਆਰਓ ਦਾ ਪਾਣੀ ਪੀਂਦੇ ਨੇ ਜਾਂ ਹੋਰ ਟੈਪ ਵਾਟਰ ਵੀ ਪੀਂਦੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਵੱਖ-ਵੱਖ ਪ੍ਰਕਾਰ ਦੇ ਆਰਓ ਵੀ ਲੱਗੇ ਨੇ, ਡਿਫਰੈਂਸ ਕੀ ਹੈ ਇਸ ਵਾਟਰ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹੂੰਗਾ ਕਿ ਇਹ ਪਾਣੀ ਜਿਹੜਾ ਐਲਕਾਲਾਈਨ ਹੈ, ਇਹ ਇਲੈਕਟ੍ਰੋਲਾਈਸਿਸ ਪ੍ਰੋਸੈਸ ਦੇ ਨਾਲ ਤਿਆਰ ਕੀਤਾ ਜਾਂਦਾ, ਜੋ ਕਿ ਟਾਈਟੇਨੀਅਮ ਪਲੇਟ ਦੇ ਰਾਹੀਂ ਕੈਥੋਡ ਐਨੋਡ ਸਿਸਟਮ ਇੱਕ ਐਸੀ ਵਿਧੀ ਹੈਗੀ ਹੈ ਜਿਹਦੇ ਨਾਲ ਪਾਣੀ ਦੇ ਪੋਜ਼ਿਟਿਵ ਔਰ ਨੈਗੇਟਿਵ ਆਇਨ ਦੋਨੋਂ ਅਲੱਗ ਹੋ ਜਾਂਦੇ, ਯਾਨੀ ਕਿ ਐਸਿਡਿਕ ਪਾਣੀ ਆਪਣਾ ਅਲੱਗ ਹੋ ਜਾਂਦਾ ਔਰ ਸ਼ੁੱਧ ਐਲਕਾਲਾਈਨ ਪਾਣੀ ਆਪਣਾ ਅਲੱਗ ਹੋ ਜਾਂਦਾ, ਜਿਸ ਦੇ ਨਾਲ ਆਪਣੇ ਸਰੀਰ ਦੀਆਂ ਸਾਰੀਆਂ ਜ਼ਰੂਰੀ ਜਿਹੜੇ ਤੱਤਵ ਹੈਗੇ ਉਹ ਪੂਰੇ ਹੋ ਜਾਂਦੇ ਆ ਔਰ ਆਪਣੇ ਸਰੀਰ ਦੇ ਵਿੱਚੋਂ ਬਿਮਾਰੀਆਂ ਜਿਹੜੀਆਂ ਉਹ ਖਤਮ ਵਰਗੀਆਂ ਹੋ ਜਾਂਦੀਆਂ।
ਸਰ, ਇਸ ਪਾਣੀ ਦੀ ਜਿਹੜੀ ਕੋਸਟ ਹੈ, ਸੁਣਿਆ ਹੈ ਕਿ ਬਹੁਤ ਮਹਿੰਗਾ ਪਾਣੀ ਹੈ ਤੇ ਸੈਲੀਬ੍ਰਿਟੀ ਪਾਣੀ ਪੀਂਦੇ ਨੇ, ਇਹ ਕੀ ਉਹ ਇਹੀ ਪਾਣੀ ਹੈ?
ਬਿਲਕੁਲ ਜੀ, ਇਹ ਉਹੀ ਪਾਣੀ ਹੈ ਔਰ ਇਹਦੀ ਕੀਮਤ ਨਾਲੋਂ ਜ਼ਿਆਦਾ ਕੀਮਤੀ ਆਪਣਾ ਸਰੀਰ ਹੈ, ਆਪਣੀ ਸਿਹਤ ਹੈ, ਆਪਣਾ ਪਰਿਵਾਰ ਹੈ। ਜਦੋਂ ਤੁਸੀਂ ਇਹਦੀ ਕੈਲਕੂਲੇਸ਼ਨ ਕਰੋਗੇ, ਜੇ ਤੁਸੀਂ ਅੱਜ ਨੂੰ ਕੈਲਕੂਲੇਟ ਕਰੋਗੇ ਕਿ ਸਾਡਾ ਅੱਜ ਇਹ ਪਾਣੀ ਬਹੁਤ ਮਹਿੰਗਾ ਲੱਗ ਰਿਹਾ ਹੈ, ਤੇ ਸ਼ਾਇਦ ਤੁਹਾਨੂੰ ਸੱਚਮੁੱਚ ਇਹ ਪਾਣੀ ਮਹਿੰਗਾ ਲੱਗੇਗਾ, ਪਰ ਜਦੋਂ ਤੁਸੀਂ ਇਹਨੂੰ 4 ਮਹੀਨੇ, 6 ਮਹੀਨੇ, 8 ਮਹੀਨੇ, ਸਾਲ ਪਾਣੀ ਨੂੰ ਪੀਓਗੇ ਤਾਂ ਇਹ ਦੂਸਰੇ ਪਾਣੀ ਦੇ ਨਾਲੋਂ ਪਾਣੀ ਸਸਤਾ ਹੋ ਜਾਏਗਾ। ਉਹਦਾ ਕਾਰਨ ਕੀ ਹੈ ਕਿ ਆਪਣੇ ਸਰੀਰ ਦੇ ਵਿੱਚ ਵੱਧ ਰਿਹਾ ਐਸਿਡਿਕ ਐਨਵਾਇਰਮੈਂਟ, ਜੋ ਕਿ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਹੈ ਔਰ ਉਹ ਬਿਮਾਰੀਆਂ ਦੇ ਰਾਹੀਂ ਆਪਾਂ ਕਿਤੇ ਨਾ ਕਿਤੇ ਹੋਰ ਪੈਸਾ ਦਿੰਦੇ ਹਾਂ ਔਰ ਉਹ ਪੈਸਾ ਜਾਣੋ ਜਦੋਂ ਬਚੇਗਾ ਤੇ ਇਹ ਪਾਣੀ ਤੁਹਾਨੂੰ ਬਿਲਕੁਲ ਸਸਤਾ ਪਾਣੀ ਪੈਣ ਵਾਲਾ ਹੈ। ਔਰ ਜਦੋਂ ਤੁਸੀਂ ਇਹਨੂੰ ਵੱਧ ਕੁਆਂਟੀਟੀ ਦੇ ਵਿੱਚ ਖਰੀਦਦੇ ਹੋ, ਯਾਨੀ ਕਿ 20 ਲੀਟਰ ਦੇ ਜਾਰ ਦੇ ਵਿੱਚ ਖਰੀਦਦੇ ਹੋ, ਤਾਂ ਇਹ ਪਾਣੀ ਮਾਰਕੀਟ ਦੇ ਪਾਣੀ ਨਾਲੋਂ ਵੀ ਹੋਰ ਜ਼ਿਆਦਾ ਸਸਤਾ ਹੋ ਜਾਂਦਾ ਹੈ।
ਸਰ, ਕੋਸਟ ਦੀ ਗੱਲ ਕਰਾਂਗੇ ਕਿ ਲੋਕ ਵੀ ਜਾਣਨਾ ਚਾਹਣਗੇ ਕਿ ਇਸ ਐਲਕਲਾਈਨ ਵਾਟਰ ਦਾ ਰੇਟ ਕੀ ਹੈ ਤੇ ਉਹ ਸਸਤੇ ਦੇ ਵਿੱਚ ਵਧੀਆ ਪਾਣੀ ਪੀ ਕੇ ਆਪਣੀਆਂ ਬਿਮਾਰੀਆਂ ਤੋਂ ਨਿਜਾਤ ਕਿਸ ਤਰ੍ਹਾਂ ਪਾ ਸਕਦੇ ਨੇ?
ਜੀ, ਐਲਕਲਾਈਨ ਪਾਣੀ ਬੇਸਿਕਲੀ ਅਗਰ ਆਪਾਂ ਗੱਲ ਕਰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਐਸੀ ਕੋਈ ਕੰਪਨੀ ਜਾਂ ਐਸੀ ਕੋਈ ਸੰਸਥਾ ਨਹੀਂ ਹੈ ਕਿ ਜੋ ਇਸ ਪਾਣੀ ਨੂੰ ਪੂਰੇ ਦੇਸ਼ ਤੱਕ ਲਿਜਾਣ ਦੀ ਇੱਕ ਮੁਹਿੰਮ ਛੇੜ ਕਰਕੇ ਇਸ ਕੰਮ ਨੂੰ ਸ਼ੁਰੂ ਕਰ ਰਹੀ ਹੋਏ, ਬਲਕਿ D9 alkaline water ਪਿਛਲੇ 3 ਸਾਲ ਤੋਂ ਪੂਰੇ ਪੰਜਾਬ ਦੇ ਵਿੱਚ, ਪੂਰੇ ਹਰਿਆਣਾ, ਯੂਪੀ, ਹਿਮਾਚਲ, ਦਿੱਲੀ ਤੱਕ ਇਸ ਪਾਣੀ ਦੀ ਪਹੁੰਚ ਕਰਵਾ ਰਿਹਾ ਹੈ। ਔਰ ਉਹਦੇ ਨਾਲ ਨਾਲ ਮੈਂ ਤੁਹਾਨੂੰ ਜੇ ਰੇਟ ਦੇ ਨਾਲ ਆਪਾਂ ਕੰਪੈਰੀਜ਼ਨ ਕਰਦੇ ਹਾਂ ਤੇ ਇਹ ਸਿਰਫ ਔਰ ਸਿਰਫ ਜਦੋਂ 20 ਲੀਟਰ ਦੇ ਵਿੱਚ ਆਪਣੇ ਘਰਾਂ ਵਾਸਤੇ, ਆਫਿਸ ਵਾਸਤੇ ਜਾਂ ਆਪਾਂ ਆਪਣੀ ਦੁਕਾਨ ਵਾਸਤੇ ਇਸ ਪਾਣੀ ਨੂੰ ਆਪਣੇ ਕੋਲ ਰੱਖਾਂਗੇ ਤਾਂ ਸਿਰਫ ਔਰ ਸਿਰਫ 10 ਰੁਪਏ ਲੀਟਰ, ਜੋ ਕਿ ਬਹੁਤ ਹੀ ਘੱਟ ਰੇਟ ਦੇ ਵਿੱਚ ਅਸੀਂ ਇਹਨੂੰ ਸਪਲਾਈ ਕਰ ਰਹੇ ਹਾਂ। ਔਰ ਇਹ ਸਾਡੇ ਸ਼ੁਰੂਆਤ ਦੇ ਵਿੱਚ ਦਿੱਤੇ ਜਾਣ ਵਾਲੇ ਇੱਕ ਬਹੁਤ ਵੱਡੇ ਆਫਰਾਂ ਦੇ ਵਿੱਚ ਹੈ ਕਿ ਸ਼ੁਰੂਆਤ ਦੇ ਵਿੱਚ ਤੁਹਾਨੂੰ ਪਾਣੀ ਇਹ ਬਹੁਤ ਘੱਟ ਰੇਟ, ਯਾਨੀ ਕਿ 10 ਰੁਪਏ ਲੀਟਰ ਦੇ ਵਿੱਚ ਇਹ ਮਿਲਣ ਵਾਲਾ, ਜਿਹੜਾ ਕਿ 20 ਲੀਟਰ ਦੇ can ਦੇ ਰਾਹੀਂ ਅਸੀਂ ਸਪਲਾਈ ਦੇ ਰਹੇ ਹਾਂ।
ਸਰ, ਇਸ ਪਾਣੀ ਦੀਆਂ ਏਜੰਸੀਆਂ ਜਿਹੜੀਆਂ ਨੇ ਆਲ ਓਵਰ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਖੁੱਲ੍ਹ ਚੁੱਕੀਆਂ ਨੇ?
ਅਸੀਂ ਇਹਦੀ ਸ਼ੁਰੂਆਤ ਨਾਰਥ ਇੰਡੀਆ ਤੋਂ ਕਰੀ ਹੈ ਔਰ ਉਹ ਪੰਜਾਬ ਦੇ ਵਿੱਚ ਜੀਰਕਪੁਰ ਸ਼ਹਿਰ ਤੋਂ ਇਹਦੀ ਸ਼ੁਰੂਆਤ ਹੋਈ ਔਰ ਅੱਜ ਕੰਪਨੀ ਦੀਆਂ ਲਗਭਗ 21 ਤੋਂ ਵੱਧ ਜਿਹੜੇ ਡਿਸਟ੍ਰੀਬਿਊਟਰ ਹੈ ਸਾਡੇ ਹੋ ਚੁੱਕੇ ਹੈ, ਜਿਹਦੇ ਵਿੱਚ ਹਰਿਆਣਾ, ਪੰਜਾਬ, ਹਿਮਾਚਲ, ਦਿੱਲੀ ਔਰ ਉਹਦੇ ਨਾਲ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਵੀ ਬਹੁਤ ਸਾਰੀਆਂ ਸਾਡੇ ਡਿਸਟ੍ਰੀਬਿਊਟਰ ਜਿਹੜੇ ਹੈ ਸ਼ੁਰੂਆਤ ਕਰ ਚੁੱਕੇ ਔਰ ਅਸੀਂ ਬਹੁਤ ਸਾਰੀਆਂ ਜਗ੍ਹਾ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਜਿਵੇਂ ਕਿ ਰਾਜਸਥਾਨ, ਗੁਜਰਾਤ ਦੇ ਵਿੱਚ ਸਾਡੇ ਆਲਰੇਡੀ 11 ਡਿਸਟ੍ਰੀਬਿਊਟਰ ਬਿਲਕੁਲ ਲਾਈਨ ਦੇ ਵਿੱਚ ਨੇ, ਕਿਉਂਕਿ ਸਾਡਾ ਉੱਥੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਐਲਕਲਾਈਨ ਦਾ ਸ਼ੁਰੂ ਹੋਣ ਜਾ ਰਿਹਾ। ਮੇਰਾ ਸਭ ਪੰਜਾਬੀਆਂ ਦੇ ਅੱਗੇ ਇੱਕ ਸੁਨੇਹਾ ਨਹੀਂ ਬਲਕਿ ਇੱਕ ਰਿਕੁਐਸਟ ਹੈ ਕਿ ਆਪਣੇ ਸਰੀਰ ਤੋਂ ਵੱਧ ਕੇ, ਆਪਣੇ ਪਰਿਵਾਰ ਤੋਂ ਵੱਧ ਕੇ ਆਪਣੇ ਵਾਸਤੇ ਕੁਝ ਨਹੀਂ ਹੁੰਦਾ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਵਿੱਚ ਮਾਇਆ। ਸੋ ਅਗਰ ਆਪਾਂ ਆਪਣੇ ਸਰੀਰ ਨੂੰ ਨਿਰੋਗ ਰੱਖਾਂਗੇ ਤਾਂ ਮਾਇਆ ਦਾ ਵੀ ਲਾਭ ਲੈਣ ਦਾ ਆਪਾਂ ਨੂੰ ਬਹੁਤ ਵੱਡਾ ਫਾਇਦਾ ਮਿਲਦਾ ਹੈ। ਆਪਣੇ ਪੰਜਾਬ ਦੇ ਵਿੱਚ ਜਿਹੜਾ ਬਿਮਾਰੀ ਦਾ ਰੇਸ਼ੋ ਹੈ ਉਹ ਦੂਜੀਆਂ ਸਾਰੀਆਂ ਸਟੇਟਾਂ ਨਾਲੋਂ ਵੱਧ ਹੈ। ਉਹਦਾ ਰੀਜ਼ਨ ਕੀ ਹੈ ਕਿ ਆਪਾਂ ਐਸਿਡਿਕ ਖਾ ਰਹੇ ਹਾਂ, ਐਸਿਡਿਕ ਪੀ ਰਹੇ ਹਾਂ ਔਰ ਐਸਿਡਿਕ ਹੀ ਜੀ ਰਹੇ ਹਾਂ। ਔਰ ਕਹਿੰਦੇ ਆ ਕਿ ਦੇਸ਼ ਦੀ, ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ ਕੈਂਸਰ, ਜੋ ਕਿ ਇੱਕ ਐਸਿਡਿਕ ਐਨਵਾਇਰਮੈਂਟ ਹੀ ਮੰਗਦੀ ਹੈ। ਔਰ ਪੰਜਾਬ ਦੇ ਵਿੱਚੋਂ, ਯਾਨੀ ਕਿ ਇੱਕ ਬਠਿੰਡਾ ਸ਼ਹਿਰ ਹੈ, ਬੀਕਾਨੇਰ ਨੂੰ ਇੱਕ ਟ੍ਰੇਨ ਚੱਲਦੀ ਹੈ ਜਿਹਦਾ ਨਾਮ ਹੈ ਕੈਂਸਰ ਟ੍ਰੇਨ, ਜਿਹਦੇ ਵਿੱਚ ਆਪਣੇ ਪੰਜਾਬ ਤੋਂ ਬਹੁਤ ਕੈਂਸਰ ਪੀੜਤ ਜਿਹੜੇ ਆ ਰਾਜਸਥਾਨ ਜਾ ਕਰਕੇ ਆਪਣਾ ਇਲਾਜ ਕਰਾਉਂਦੇ ਆ। ਸਾਡੀ ਇੱਕ ਕੋਸ਼ਿਸ਼ ਹੈ, ਇੱਕ ਮੁਹਿੰਮ ਹੈ ਕਿ ਜਿੱਦਾਂ ਸਾਡੇ ਭੁਪਿੰਦਰ ਸਿੰਘ ਜੀ ਹੋਰਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਪੂਰੇ ਅੰਮ੍ਰਿਤਸਰ ਨੂੰ ਪਾਣੀ ਦੀ ਸਪਲਾਈ ਦੇਣੀ ਹੈ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇਸੇ ਤਰ੍ਹਾਂ ਡਿਸਟ੍ਰੀਬਿਊਟਰ ਖੜੇ ਹੋਣ, ਤਾਂ ਕਿ ਆਪਣੇ ਸਰੀਰ ਦੇ ਵਿੱਚ 70% ਜਿਹੜਾ ਪਾਣੀ ਹੈ ਉਹ ਅਗਰ ਆਪਾਂ ਚੇਂਜ ਕਰਕੇ ਸਹੀ ਪਾਣੀ ਕਰ ਲਿਆ ਤਾਂ 70% ਨਹੀਂ ਬਲਕਿ 100% ਬਿਮਾਰੀਆਂ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ।
ਹਾਂਜੀ ਸਰ, ਅੱਜ ਤੁਹਾਡੀ ਏਜੰਸੀ D9 alkaline water ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸੀਈਓ ਸਾਹਿਬ ਨੇ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ D9 alkaline water ਹੈ, ਮੈਂ ਪਹਿਲਾਂ ਵੀ ਉੱਥੇ ਵੀ ਬੈਠਾ ਸਾਰੀ ਗੱਲਬਾਤ ਕੀਤੀ ਸੀਗੀ ਕਿ ਤਕਰੀਬਨ 2-2.5 ਮਹੀਨੇ ਚੰਗੀ ਤਰ੍ਹਾਂ ਇਸ ਪਾਣੀ ਦਾ ਰਿਜ਼ਲਟ ਵੇਖ ਕੇ ਫਿਰ ਇਹਨਾਂ ਦੇ ਨਾਲ, MD ਸਾਹਿਬ ਦੇ ਨਾਲ, ਫਤਿਹ ਸਿੰਘ ਜੀ ਦੇ ਨਾਲ ਸਾਰੀ ਗੱਲਬਾਤ ਕਰਕੇ ਇਹ ਪਾਣੀ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿੰਨੀ ਵੀ ਜਨਤਾ ਵਾ ਉਹਦੇ ਵਾਸਤੇ ਲਿਆਇਆ ਗਿਆ। ਇਹ ਨਿਰਾ ਅੰਮ੍ਰਿਤਸਰ ਦੇ ਵਿੱਚ ਨਹੀਂ, ਇਹਨਾਂ ਨੇ ਜਿਸ ਤਰ੍ਹਾਂ MD ਸਾਹਿਬ ਨੇ ਦੱਸਿਆ ਕਿ ਪੂਰੇ ਇੰਡੀਆ ਦੇ ਵਿੱਚ ਕਿੰਨੀਆਂ ਥਾਂ ਦੇ ਉੱਤੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰਸ਼ਿਪ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ। ਇੱਥੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਹੋਰਾਂ ਨੂੰ ਵੀ ਇਸ ਪਾਣੀ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ, ਜਿਹਦੇ ਵਿੱਚ ਉਹਨਾਂ ਨੇ ਵੀ ਸਾਡੇ ਸਿਰ ਤੇ ਹੱਥ ਰੱਖ ਕੇ ਸਾਨੂੰ ਅਸੀਸ ਦਿੱਤੀ ਆ ਕਿ ਤਗੜੇ ਹੋ ਕੇ ਇਸ ਕੰਮ ਨੂੰ, ਇਸ ਪਾਣੀ ਨੂੰ ਪੂਰੇ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਪੰਜਾਬ ਵਿੱਚ, ਪੂਰੇ ਇੰਡੀਆ ਦੇ ਵਿੱਚ ਇਸ ਪਾਣੀ ਨੂੰ ਤਗੜੇ ਹੋ ਕੇ ਲੋਕਾਂ ਤੱਕ ਪਹੁੰਚਾਓ। ਜਿਸ ਦੇ ਨਾਲ ਜਿਸ ਤਰ੍ਹਾਂ MD ਸਾਹਿਬ ਨੇ ਫੇਰ ਪਹਿਲਾਂ ਚੰਗੀ ਤਰ੍ਹਾਂ ਹਰ ਇੱਕ ਚੀਜ਼ ਨੂੰ ਦੱਸਿਆ ਵਾ ਕਿ ਜਿੰਨੀਆਂ ਵੀ ਬਿਮਾਰੀਆਂ, ਜੋ ਵੀ ਡਿਜ਼ੀਜ਼ ਨੇ, ਇਸ ਪਾਣੀ ਦੇ ਨਾਲ ਠੀਕ ਹੁੰਦੀਆਂ ਨੇ। ਮੈਂ ਫੇਰ ਸਾਰੇ ਹੀ ਜਨਤਾ ਨੂੰ ਜਿੱਥੋਂ ਤੱਕ ਵੀ ਇਹ ਸੰਦੇਸ਼ ਜਾ ਰਿਹਾ, ਮੈਂ ਸਾਰੀ ਪਬਲਿਕ ਨੂੰ ਇਹੋ ਬੇਨਤੀ ਕਰਾਂਗਾ ਵੀ ਆਪਾਂ ਬਹੁਤੇ ਦਵਾਈਆਂ ਦੇ ਚੱਕਰਾਂ 'ਚ ਨਾ ਪਈਏ। ਇਹ ਪਾਣੀ ਨੂੰ ਪੀ ਕੇ ਇੱਕ 90 ਦਿਨ ਆਪਣੇ ਪਹਿਲਾਂ ਟੈਸਟ ਕਰਵਾ ਲਓ, 90 ਦਿਨ ਪਾਣੀ ਪੀ ਕੇ ਫਿਰ ਆਪਣੇ ਟੈਸਟ ਕਰਵਾਓ, ਤੁਹਾਨੂੰ ਰਿਜ਼ਲਟ ਜਿਹੜਾ ਪੋਜ਼ੀਟਿਵ ਮਿਲੇਗਾ। ਇਸ ਕਰਕੇ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਤੋਂ ਸਿਰਫ ਵੱਧ ਤੋਂ ਵੱਧ ਵੀ ਤੇ ਪੈਦਲ ਤੁਰ ਕੇ ਵੀ ਆਈਏ ਤੇ 5 ਤੋਂ 7 ਮਿੰਟ ਦੀ ਦੂਰੀ ਦੇ ਉੱਤੇ ਤਰਨਤਾਰਨ ਰੋਡ ਦੇ ਉੱਤੇ ਸੰਧੂ ਟਾਵਰ ਬਿਲਡਿੰਗ ਨਜ਼ਦੀਕ ਭੂਰੀ ਵਾਲਾ ਡੇਰਾ, ਇਹ ਉੱਥੇ ਸਾਰਾ ਸ਼ੋਰੂਮ ਬਣਿਆ ਵਾ। ਇੱਥੋਂ ਸਾਰੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਪਾਣੀ ਆ ਇਹ ਗਾਂਹ ਭੇਜਿਆ ਜਾਏਗਾ।
ਭੁਪਿੰਦਰ ਜੀ, ਤੁਸੀਂ ਸੁਪਰ ਡਿਸਟ੍ਰੀਬਿਊਟਰ ਹੋ ਤੇ ਲੋਕ ਤੁਹਾਡੇ ਨਾਲ ਸੰਪਰਕ ਵੀ ਕਰਨਾ ਚਾਹਣਗੇ, ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ।
ਜ਼ਰੂਰ ਜੀ, ਨੰਬਰ ਨੋਟ ਕਰੋ ਜੀ, 78891 85848, 98765 25807।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਰਾਜੂ ਜਿਹੜੇ ਸੁਪਰ ਡਿਸਟ੍ਰੀਬਿਊਟਰ ਨੇ ਅੰਮ੍ਰਿਤਸਰ ਦੇ, ਤੇ ਐਲਕਲਾਈਨ ਵਾਟਰ ਬਾਰੇ ਥੋੜ੍ਹਾ ਦੱਸੋ ਕਿ ਐਲਕਲਾਈਨ ਵਾਟਰ ਹੈ ਕੀ ਹੈ?
ਭੁਪਿੰਦਰ ਸਿੰਘ ਰਾਜੂ ਜੀ ਨੇ ਸੰਧੂ ਟਾਵਰ ਦੇ ਵਿੱਚ ਇਹਨਾਂ ਨੇ ਸਰਬ ਐਲਕਲਾਈਨ ਵਾਟਰ ਸਪਲਾਈ ਦਾ ਡਿਸਟ੍ਰੀਬਿਊਟਰਸ਼ਿਪ ਲਿੱਤੀ ਹੈ। ਤੋਂ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਰਹਿਮਤ ਆਸ਼ੀਰਵਾਦ ਦਿੱਤਾ ਹੈ ਕਿ ਇਹ ਸਾਰੇ ਹੀ ਪੰਜਾਬ ਦੇ ਵਿੱਚ ਪਾਣੀ ਨੂੰ ਪਹੁੰਚਾ ਸਕਣ। ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਦੋਸਤੋ, ਅਸੀਂ ਸਾਰੇ ਪਾਣੀ ਤਾਂ ਪੀ ਰਹੇ ਹਾਂ, ਪਰ ਅੱਜ ਤੱਕ ਚਾਹੇ ਅਸੀਂ 50 ਸਾਲ ਦੇ ਹੋ ਗਏ, 60 ਸਾਲ ਦੇ ਹੋ ਗਏ, ਲੇਕਿਨ ਸਾਨੂੰ ਸਿਰਫ ਪੜ੍ਹਾਈ ਵੇਲੇ ਸਕੂਲਾਂ ਕਾਲਜਾਂ ਵਿੱਚ ਪੜ੍ਹਾਇਆ ਜਾਂਦਾ ਸੀ, ਲੇਕਿਨ ਉਹ ਅਸੀਂ ਇਗਨੋਰ ਕਰ ਦਿੱਤਾ ਕਿ ਸਾਡੇ ਸਰੀਰ ਦੇ ਵਿੱਚ ਜਿਹੜਾ ਜ਼ਿਆਦਾ ਰੋਲ ਸਾਡੇ ਜੀਵਨ ਦਾ ਹੈਗਾ, ਜਿਹੜੇ ਮੇਨ ਔਰਗਨ ਨੇ ਸਾਡੇ, ਉਹਨਾਂ ਨੂੰ ਪਾਣੀ ਜਿਹੜਾ ਸ਼ੁੱਧ ਚਾਹੀਦਾ। ਤਾਂ ਦੋਸਤੋ, ਇਸ ਦੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹੂੰਗਾ, D9 alkaline water ਇੱਕ ਐਸੀ ਪ੍ਰਾਪਰਟੀ ਤੁਹਾਡੇ ਘਰਾਂ ਤੱਕ ਪਹੁੰਚਾਉਣ ਵਾਸਤੇ ਭਾਈ ਸਾਹਿਬ ਭਾਈ ਆਪਣੇ ਸਾਡੇ ਭੁਪਿੰਦਰ ਸਿੰਘ ਰਾਜੂ ਜੀ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਸਾਡੇ ਜਿਹੜੇ ਸਰੀਰ ਦੇ ਵਿੱਚ ਪਾਣੀ ਹੈ ਨਾ, ਉਹ ਚਾਹੇ ਬੇਸ਼ੱਕ ਅਸੀਂ ਗਲਤੀਆਂ ਦੇ ਨਾਲ ਜਾਣੇ ਅਣਜਾਣੇ ਵਿੱਚ ਅਨੇਕਾਂ ਪ੍ਰਕਾਰ ਦੀ ਗਲਤੀ ਕਰਦੇ ਆ ਰਹੇ ਸੀ, ਲੇਕਿਨ ਅੱਜ ਸਾਨੂੰ ਇਸ ਗੱਲ ਦੇ ਉੱਤੇ ਸੋਚਣ ਦੀ ਜ਼ਰੂਰਤ ਹੈ ਕਿ ਸਾਡੇ ਸਰੀਰ ਦੇ ਵਿੱਚ ਜਿਹੜਾ 50 ਸਾਲ ਤੋਂ 60 ਸਾਲ ਤੋਂ ਲਗਾਤਾਰ ਅਸੀਂ ਪਾਣੀ ਇਨਟੇਕ ਕਰ ਰਹੇ ਹਾਂ, ਕੀ ਉਹ ਸਾਡੇ ਪਾਣੀ ਸਰੀਰ ਨੂੰ ਚਲਾਉਣ ਵਾਸਤੇ ਕੋਈ ਕੰਮ ਦਾ ਵੀ ਹੈ ਜਾਂ ਨਹੀਂ? ਤੋ ਇਸ ਗੱਲ ਨੂੰ ਸਮਝਣ ਵਾਸਤੇ ਸਾਡੇ ਕੋਲ ਲੈਬੋਰਟਰੀ ਹੈਗੀ ਆ, ਸਾਡੇ ਕੋਲ ਡੈਮੋ ਕਿੱਟ ਹੈਗੀ ਆ। ਆਪ ਜੀ ਨੂੰ ਬੇਨਤੀ ਹੈ ਕਿ ਆਪਣਾ ਘਰ ਦਾ ਪਾਣੀ ਨੂੰ ਇੱਕ ਵਾਰੀ ਇਸ ਆਫਿਸ ਲੈ ਕੇ ਆਓ। ਸਾਡੀ ਜਿਹੜੀ ਮੈਨੇਜਮੈਂਟ ਦੀ ਪੂਰੀ ਟੀਮ ਹੈ, ਇਹ ਐਜੂਕੇਟਡ ਟੀਮ ਤੁਹਾਨੂੰ ਇਸ ਪਾਣੀ ਦੇ ਉੱਤੇ ਤਜਰਬਾ ਕਰਕੇ ਦਿਖਾਏਗੀ, ਜਿਹੜਾ ਹੁਣ ਤੱਕ ਅਸੀਂ ਜਾਣੇ ਅਣਜਾਣੇ 'ਚ ਪਾਣੀ ਪੀ ਰਹੇ ਸੀ, ਕੀ ਉਹ ਸਾਡੇ ਪਾਣੀ ਦੇ ਨਾਲ ਸਾਡਾ ਸਰੀਰ ਬਿਲਕੁਲ ਸਵਸਥ ਰਹਿ ਸਕਦਾ ਸੀ? ਤਾਂ ਆਪ ਜੀ ਦਾ ਜਿਹੜਾ ਕੁਐਸਚਨ, ਆਪ ਜੀ ਨੂੰ ਇਸ ਦੇ ਹੱਲ ਰਾਹੀਂ ਆਪ ਜੀ ਨੂੰ ਮੈਸੇਜ ਦਿੱਤਾ ਜਾ ਰਿਹਾ।